ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲਓ ਵੀ ਮਿੱਤਰੋ, ਜਿਹੜਾ ਤੁਸੀਂ ਆਹ ਮੁੰਡਾ ਦੇਖ ਰਹੇ ਹੋ ਨਾ, ਬਹੁਤ ਵੱਡੀ ਗੱਲਬਾਤ ਹੈ ਇਹ ਮੁੰਡੇ 'ਚ। ਇੱਕ ਮਿੰਟ ਲਈ ਵੀਡੀਓ ਜ਼ਰੂਰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਵੀਰ ਬਣ ਕੇ, ਤੇ ਇਹਦੀ ਬਾਈ ਦੀ ਜ਼ਿੰਦਗੀ ਬਣ ਜੂ ਯਾਰ, ਹਨਾ। ਵੀ ਕਾਰਨ ਕੀ ਆ, ਹਨਾ? ਲੈ ਵੀ ਸਾਰੀ ਡਿਟੇਲ ਦੱਸ ਰਹੀ। ਤੇ ਕੀ ਹਾਲ ਆ ਬਾਈ ਪਹਿਲਾਂ ਤਾਂ?
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ?
ਹਾਂ, ਠੀਕ ਹੈ ਜੀ।
ਤੇ ਮੈਂ ਸੁਣਿਆ ਵੀ ਸਾਡੇ ਪਿੰਡ ਵਾਲੇ ਮੁੰਡਿਆਂ ਨਾਲ ਖੇਡਦੇ ਨੇ ਕਬੱਡੀ, ਕਿਹੜੇ ਕਿਹੜੇ ਮੁੰਡੇ?
ਹਾਂ, ਮੁੰਡੇ ਤੁਹਾਡੇ ਪਿੰਡ ਦੇ ਉਹ ਪਿਰਥੀ ਹੋਰੀ ਖੇਡਦੇ ਆ, ਰਸੀਲੇ ਹੋਰੀ।
ਅੱਛਾ, ਪਿਰਥੀ, ਰਸੀਲਾ ਉਹਦੇ ਨਾਲ।
ਹਾਂ, ਕਾਲੂ ਹੋਰਾਂ ਨਾਲ ਮੈਂ ਪਹਿਲਾਂ ਖੇਡਦਾ ਰਿਹਾ।
ਅੱਛਾ, ਕਾਲੂ ਹੋਰਾਂ ਨਾਲ ਖੇਡਦੇ ਰਹੇ।
ਹਾਂ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਬਾਈ ਕਬੱਡੀ ਛੱਡੀ ਨੂੰ?
ਮੈਨੂੰ ਲਗਭਗ ਹੋ ਗਏ 2 ਸਾਲ ਵਾਂਗੂ ਹੋਈ ਕਬੱਡੀ।
2 ਸਾਲ?
ਹਾਂ।
ਠੀਕ ਆ। ਤੇ ਇੱਥੇ ਬਾਈ ਫਿਰ ਆਹ ਕੰਮ ਕਰਦਾ ਮੰਨ ਕੇ ਚੱਲ, ਫਿਰ ਇਹ ਤੇਰੀ ਕੀ ਮਜਬੂਰੀ ਬਣ ਗਈ ਯਾਰ? ਇੰਨਾ ਸੋਹਣਾ ਤੂੰ ਕਬੱਡੀ ਖੇਡਦਾ ਸੀਗਾ, ਤੂੰ ਜਿਵੇਂ ਦੱਸ ਕੇ ਹਟਿਆ ਮੈਨੂੰ।
ਬਸ ਘਰਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ।
ਅੱਛਾ, ਕੀ ਮਜਬੂਰੀ ਬਣ ਗਈ? ਦੱਸ ਦੇ ਖੁੱਲ੍ਹ ਕੇ, ਕੋਈ ਚੱਕਰ ਨਹੀਂ।
ਪਿੱਛੇ ਮੇਰੀ ਮੰਮੀ ਡੈਥ ਹੋ ਗਈ ਸੀ, ਉਦੋਂ ਬਾਅਦ ਮਤਲਬ ਘਰੇ ਕੋਈ ਹੈ ਨਹੀਂ ਸੀ।
ਅੱਛਾ, ਕੈ ਸਾਲ ਹੋ ਗਏ? ਕੈ ਸਾਲ ਹੋ ਗਏ?
ਵੀ ਉਹਨੂੰ ਸਾਲ ਕੁ ਵਾਂਗੂ ਹੋ ਗਿਆ ਮਤਲਬ ਡੈਥ ਹੋਈ ਨੂੰ।
ਸਾਲ ਭਰ ਹੋ ਗਿਆ।
ਕੁਆਰੀਆਂ ਗੀਆਂ, ਹਾਂ।
ਅੱਛਾ, ਭੈਣਾਂ ਵਿਆਹੀਆਂ ਨੇ ਹਾਲੇ ਵੀ?
ਹਾਂ, ਵਿਆਹੀਆਂ ਨਹੀਂ।
ਅੱਛਾ, ਠੀਕ ਆ। ਤੇ ਉਹ ਪੜ੍ਹਦੀਆਂ ਨੇ ਉਹ?
ਨਾ, ਪੜ੍ਹਦੀਆਂ ਨਹੀਂ, ਬਸ ਕੰਮ ਹੀ ਕਰਦੀਆਂ ਥੋੜ੍ਹੀ ਥੋੜ੍ਹੀ।
ਅੱਛਾ, ਘਰੇ ਕੰਮ ਕਰਦੀਆਂ ਨੇ। ਠੀਕ ਆ। ਤੇ ਬਾਈ ਯਾਰ ਬਹੁਤ ਮਤਲਬ ਹਨਾ ਘੈਂਟ ਵਿਚਾਰਾ ਹਨਾ, ਮਤਲਬ ਵੀ ਨਰਮ ਪਰਿਵਾਰ ਚੋਂ ਆ ਬਾਈ। ਤੇ ਬਾਈ ਜੇ ਹੁਣ ਮੰਨ ਲਾ ਤੈਨੂੰ ਮੰਨ ਲਾ ਭੈਣਾਂ ਦਾ ਮੰਨ ਕੇ ਚੱਲ ਵੀ ਤੂੰ ਕੱਲੀ ਹੀ ਸਿਰ ਤੇ ਮੰਨ ਲਾ, ਕੱਲਾ ਭਰਾ ਹੀ ਆ ਤੂੰ, ਦੋ ਭੈਣਾਂ ਨੇ। ਠੀਕ ਆ। ਤੇ ਬਾਈ ਮੈਂ ਨਾ ਬਾਈ ਦਾ ਯਾਰ ਨੰਬਰ ਪਾ ਦੂੰਗਾ ਹਨਾ, ਜੇ ਕੋਈ ਸਪੋਰਟ ਕਰਨਾ ਚਾਹੁੰਦਾ ਬਾਈ ਦੀ ਕਿਸੇ ਵੀ ਤਰ੍ਹਾਂ ਦੀ ਤਾਂ ਯਾਰ ਸਪੋਰਟ ਕਰ ਦਿਓ ਹਨਾ। ਤੇ ਇਹ ਵਿਚਾਰਾ ਕਬੱਡੀ ਖੇਡਣ ਲੱਗ ਜੂ। ਚੱਲ ਮਿਹਨਤ ਨੂੰ ਸਲੂਟ ਆ ਬਾਈ ਹਨਾ, ਬਾਈ ਮਿਹਨਤ ਕਰਦਾ, ਆਪਾਂ ਇਹ ਨਹੀਂ ਕਹਿੰਦਾ ਹਨਾ ਵੀ ਆਪਾਂ ਗਰੀਬ ਨਹੀਂ ਕਹਿ ਸਕਦੇ, ਪਰ ਵੀ ਮਿਹਨਤ ਕਰਦਾ। ਵੀ ਤੁਹਾਨੂੰ ਪਤਾ ਹੈ ਨਾ, ਦੋ ਭੈਣਾਂ ਹੋਣ ਘਰੇ ਬਾਈ ਹਨਾ ਯਾਰ। ਤੇ ਵੀ ਹੋਰ ਬਾਈ ਮੰਨ ਲਾ ਵੀ ਇਕੱਲਾ ਤੂੰ ਹੀ ਆ ਕਮਾਉਣ ਵਾਲਾ, ਹੋਰ ਕੋਈ ਨਹੀਂ ਘਰ 'ਚ?
ਹਾਂ।
ਤੇ ਨੰਬਰ ਬਾਈ ਦਾ ਪਾਉਂਗਾ ਬਾਈ, ਜੇ ਹਨਾ ਕੋਈ ਭਰਾ, ਕੋਈ NRI ਭਰਾ ਬਾਈ ਦੀ ਸਪੋਰਟ ਕਰਨਾ ਚਾਹੁੰਦਾ ਤਾਂ ਭਰਾ ਨਾਲ ਹਨਾ ਬਾਈ ਬਣ ਕੇ ਸੰਪਰਕ ਜ਼ਰੂਰ ਕਰ ਲਓ। ਮੈਨੂੰ ਤਰਸ ਆਇਆ ਇਹਦੇ ਵਿਚਾਰੇ ਦੇ ਨਾ, ਕਬੱਡੀ ਖੇਡਦਾ ਸੀਗਾ ਤੇ ਪ੍ਰਮਾਤਮਾ ਨੇ ਘਰ ਦਾ ਪਤਾ ਨਹੀਂ ਹਨਾ। ਤੇ ਅੱਜ ਯਾਰ ਬਾਈ ਹਨਾ ਮੰਨ ਲਾ ਵੀ ਦਿਹਾੜੀ ਕਰ ਰਿਹਾ, ਦਿਹਾੜੀ ਦਾ ਕੋਈ ਡਰ ਨਹੀਂ ਹੈਗਾ, ਚੱਲ ਮਿਹਨਤ ਕਰਦਾ ਵਿਚਾਰਾ, ਪਰ ਫੇਰ ਵੀ ਬਾਈ ਕਦੇ ਤੈਨੂੰ ਐਂ ਜੀ ਕਰਦਾ ਮੈਂ ਵੀ ਖੇਡਾਂ ਯਾਰ ਬਾਈ?
ਹਾਂ ਬਾਈ, ਜੀ ਤਾਂ ਕਰਦਾ ਗਾ।
ਪਰ ਵੀ ਮੰਨ ਲਾ ਤੈਨੂੰ ਆ ਵੀ ਮੇਰੀਆਂ ਭੈਣਾਂ ਵਿਆਹੁਣ ਵਾਲੀਆਂ ਨੇ ਤੇ ਮਜਬੂਰੀ ਜੀ ਬਣ ਗਈ ਹਨਾ।
ਕਈ ਵਾਰੀ ਅਸੀਂ ਜਾਂਦੇ ਆ ਮਤਲਬ ਇੱਧਰ ਉੱਧਰ ਡੱਗ ਲਾਉਣ।
ਹਾਂ। ਅੱਛਾ।
ਤੇ ਉਦੋਂ ਰਾਹ ਦੇ ਵਿੱਚ ਟੂਰਨਾਮੈਂਟ ਚੱਲਦਾ ਹੁੰਦਾ ਗਾ।
ਅੱਛਾ।
ਤੇ ਲੂਰੀਆਂ ਉੱਠਦੀਆਂ ਆਪ ਨੂੰ।
ਅੱਛਾ, ਵੀ ਜਦੋਂ ਕਦੇ ਵੀ ਯਾਰ ਮੈਂ ਵੀ ਆਹ ਗਰਾਊਂਡ 'ਚ ਹੁੰਦਾ ਕਿਸੇ ਟਾਈਮ ਹੈ।
ਗਰਾਊਂਡ 'ਚ ਹੁੰਦਾ ਸੀਗਾ ਯਾਰ।
ਯਾਰ ਕਮਾਲ ਦੀ ਗੱਲ ਆ ਨਾ ਬਾਈ, ਇਹ ਵੀ ਕਿਸੇ ਟਾਈਮ ਯਾਰ ਗਰਾਊਂਡ 'ਚ ਖੇਡਦਾ ਸੀ ਵਿਚਾਰਾ। ਤੇ ਉਮਰ ਕਿੰਨੀ ਆ ਬਾਈ ਤੇਰੀ?
ਉਮਰ ਮੇਰੀ 18 ਸਾਲਾਂ ਦੀ ਆ।
ਯਾਰ ਫਿਰ ਬਾਹਲੀ ਛੋਟੀ ਉਮਰ 'ਚ ਹੀ ਲੱਗ ਗਿਆ ਨਾ।
ਹਾਂ।
ਤੇ ਯਾਰ ਮੈਂ ਕਹਿਣਾ ਚਾਹਣਾ ਬਈ ਹਨਾ, ਜੇ ਬਾਈ ਹੁਣ ਤੈਨੂੰ ਫੋਨ ਕਰੇ ਕੋਈ ਕਬੱਡੀ ਵਾਲਾ ਭਰਾ ਕੋਈ ਹਨਾ, ਤਾਂ ਫਿਰ ਖੇਡੇਗਾ ਫਿਰ ਤੂੰ?
ਹਾਂ, ਪੱਕਾ ਖੇਡੂੰਗਾ।
ਜੇ ਮੰਨ ਕੇ ਚੱਲ ਵੀ ਯਾਰ ਤੈਨੂੰ ਯਾਰ ਨੇ ਕਹਤਾ ਵੀ ਯਾਰ ਮੈਂ ਤੈਨੂੰ ਦਿਹਾੜੀ ਵੀ ਦੇ ਦੂੰਗਾ ਵੀ ਯਾਰ ਤੂੰ ਮੇਰੇ ਕੋਲੇ ਆ।
ਹਾਂ, ਹਾਂ।
ਤੇ ਯਾਰ ਵਧੀਆ ਮੁੰਡਾ, ਨਰਮ ਮੁੰਡਾ ਬਾਈ, ਮੈਨੂੰ ਸੁਭਾਅ ਘੈਂਟ ਲੱਗਿਆ। ਤੇ ਵੀਰ ਬਣ ਕੇ ਯਾਰ ਇਹਨੇ ਸਾਰੀ ਗੱਲ ਦੱਸਤੀ ਹਨਾ ਵੀ ਕੀ ਕਾਰਨ ਸੀ ਮੰਨ ਲਾ, ਤੇ ਦੋ ਭੈਣਾਂ ਵਿਚਾਰੇ ਵਿਆਹੁਣ ਵਾਲੀਆਂ ਨੇ ਹਨਾ। ਤੇ ਬਾਈ ਹੋਈ ਜਾਂਦਾ ਫਿਕਰ ਯਾਰ ਹਨਾ, ਜਦੋਂ ਮਾਂ ਪਿਓ ਸਿਰ ਤੇ ਨਾ ਹੋਵੇ। ਤੇ ਡੈਡੀ ਤਾਂ ਹੈਗਾ?
ਹਾਂ, ਡੈਡੀ ਹੈਗਾ।
ਉਹ ਵੀ ਕੰਮ ਕਰਦੇ ਆ?
ਉਹੀ ਮਤਲਬ ਆਹੀ ਕੰਮ ਧੰਦਾ।
ਦਿਹਾੜੀ ਦੂੜੀ ਕਰਦੇ ਆ ਹਨਾ। ਤੇ ਮੈਨੂੰ ਤਰਸ ਆਇਆ ਤੇ ਜਿੰਨੀ ਬਾਈ ਸਪੋਰਟ ਹੋਈ ਆਪਾਂ ਵੀ ਕਰਾਂਗੇ, ਬਾਈ ਦੀ ਸਪੋਰਟ ਕਰਾਂਗੇ ਵੱਧ ਤੋਂ ਵੱਧ। ਤੇ ਸ਼ੇਅਰ ਜ਼ਰੂਰ ਕਰਿਓ ਯਾਰ, ਠੀਕ ਆ। ਤੇ ਬਾਈ ਨਰਵਸ ਹੋ ਗਿਆ, ਕਰ ਦਿਓ ਸ਼ੇਅਰ ਮੇਰਾ ਭਰਾ ਬਣ ਕੇ, ਤੇ ਨੰਬਰ ਬਾਈ ਦਾ ਪਾਉਂਗਾ। ਤੇ ਜਿਹਨੂੰ ਹਨਾ ਮੰਨ ਲਾ ਬਾਈ ਤੇ ਤਰਸ ਆਉਂਦਾ, ਵਧੀਆ ਲੱਗਦਾ, ਤਾਂ ਮਿਹਨਤ ਕਰਦਾ। ਦੇਖੋ 18 ਸਾਲ ਦੀ ਕਿੰਨੀ ਕੁ ਉਮਰ ਆ ਯਾਰ, ਅੱਜ ਕੱਲ੍ਹ ਦਾ ਬਾਈ ਕੰਮ ਕਰਦਾ ਨਹੀਂ। ਤੇ ਬਾਈ ਨੂੰ ਸਲੂਟ ਆ ਯਾਰ, ਹਾਲੇ ਵੀ ਮੰਨ ਲਾ ਛੋਟੀ ਉਮਰ 'ਚ ਹੀ ਕੰਮ ਕਰੀ ਜਾਂਦਾ, ਪਰ ਕੰਮ ਦਾ ਕੋਈ ਡਰ ਨਹੀਂ ਬਾਈ ਹਨਾ। ਤੇ ਕਰਿਓ ਬਾਈ ਦੀ ਸਪੋਰਟ ਯਾਰ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।